ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਸਰਕਾਰ ਤੁਹਾਡੇ ਦੁਆਰ, ਜਦ ਦੀ ਮਾਨ ਸਰਕਾਰ ਨੇ ਜਿਹੜੀ ਕਸਮ ਚੱਕੀ ਸੀ ਤਾਂ ਬਕਾਇਦਾ ਜਿਹੜੀ ਉਹ ਮੁਹਿੰਮ ਨੂੰ ਲਗਾਤਾਰ ਉਸ ਤੇ ਤਾਂ ਹੀ ਨੇਪਰੇ ਚੜ੍ਹ ਜਾਂਦਾ। ਤਾਂ ਖਾਸ ਗੱਲ ਕਰਦੇ ਕਿ ਪਿਛਲੇ ਦਿਨ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਵੀ ਸਾਰੇ ਵਿਧਾਇਕਾਂ ਨੂੰ ਵੀ ਉਹਨਾਂ ਦੇ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਜਿਹੜੀ ਸਮੱਸਿਆ ਨੂੰ ਹੱਲ ਕਰਨ ਦੀ ਵੀ ਗੱਲ ਆਖੀ ਸੀ। ਤਾਂ ਕਿਤੇ ਨਾ ਕਿਤੇ ਜਿਹੜੀ ਪੰਜਾਬ ਸਰਕਾਰ ਤੁਹਾਡੇ ਦੁਆਰ ਦੀ ਜਿਹੜੀ ਮੁਹਿੰਮ ਹੈ ਉਹ ਲਗਾਤਾਰ ਪੰਜਾਬ ਦੀ ਆਮ ਜਨਤਾ ਦੀ ਭਲਾਈ ਵਾਸਤੇ ਲਗਾਤਾਰ ਉਹ ਜਾਰੀ ਹੈ। ਤਾਂ ਆਮ ਜਿਹੜੇ ਲੋਕ ਹੈ ਉਹ ਇਸ ਦਾ ਕਾਫੀ ਲਾਹਾ ਲੈ ਰਹੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਜ਼ਿਲ੍ਹੇ ਦੇ ਮੈਡਮ DCSakshiSawhney ਵੀ ਇੱਥੇ ਮੌਜੂਦ ਅਤੇ ਇਲਾਕਾ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਮੌਜੂਦ ਹੈ। ਪੰਜਾਬ ਸਰਕਾਰ ਤੁਹਾਡੇ ਦੁਆਰ ਜਿਹੜੀ ਗੱਲ ਭਗਵੰਤ ਮਾਨ ਜੀ ਨੇ ਆਖੀ ਸੀ ਉਹ ਬਗੈਰਾ ਇਨ ਬਿਨ ਪੂਰੀ ਹੋ ਰਹੀ ਹੈ, ਲੋਕਾਂ ਨੂੰ ਕਾਫੀ ਲਾਹਾ ਮਿਲਿਆ। ਕਿਸ ਤਰ੍ਹਾਂ ਦੇ?
ਦੇਖੋ, ਕਰਨੀ ਤੇ ਕਤਨੀ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਵਚਨਬੱਧ ਆ। ਜਿਹੜਾ ਕੰਮ ਉਹਨਾਂ ਨੇ ਕਿਹਾ ਵਾ ਉਹ ਲੋਕਾਂ ਨੂੰ ਕਰਕੇ ਦਿਖਾ ਰਿਹਾ। ਪਹਿਲੀਆਂ ਸਰਕਾਰਾਂ ਤਰ੍ਹਾਂ ਨਹੀਂ ਵੀ ਜਾਣ ਵੇਲੇ ਪੌਣੇ ਪੰਜ ਸਾਲ ਬਾਅਦ ਲੋਕਾਂ ਨੂੰ ਆ ਕੇ ਸ਼ਕਲ ਦਿਖਾਓ ਤੇ ਲੋਕਾਂ ਨੂੰ ਇਹ ਅੱਖਾਂ 'ਚ ਧੂੜ ਪਾਓ। ਇਹ ਅੱਜ ਲੋਕਾਂ ਦੇ ਦੁਆਰ ਤੇ ਚੱਲ ਕੇ ਆ ਰਿਹਾ। ਦੇਖੋ, ਧੀਆਂ, ਭੈਣਾਂ, ਮਾਵਾਂ, ਬਜ਼ੁਰਗ, ਬੱਚੇ ਸਾਰੇ ਆਪਣਾ ਕੰਮ ਕਰਾਉਣ ਲਈ ਅੱਜ ਇੱਥੇ ਸਾਰੇ ਆਏ ਹੋਏ ਆ। ਇਸ ਕਰਕੇ ਸਾਰਾ ਪ੍ਰਸ਼ਾਸਨ, ਡੀਸੀ ਸਾਹਿਬਾ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਆਪਣੇ ਤਹਿਸੀਲਦਾਰ, ਸਾਰੇ ਕਾਨੂੰਗੋ, ਪਟਵਾਰੀ, ਸਾਰੇ ਸਾਰੇ ਮਹਿਕਮੇ ਆਪਣਾ ਆਪਣਾ ਜਿਹੜਾ ਕੰਮ ਕਰਨ ਵਾਲਾ ਉਹ ਰਜਿਸਟਰ ਲੈ ਕੇ ਲੋਕਾਂ ਦੇ ਦੁਆਰ ਤੇ ਆ ਗਏ ਅੱਜ। ਕਿੱਥੇ ਲੋਕਾਂ ਨੂੰ ਜਾਣਾ ਪੈਂਦਾ ਸੀ ਇਹਨਾਂ ਦਾ।
ਦੇਖਦੇ ਹੋ ਪਿੱਛੇ ਪਿਛਲੇ ਦਿਨ ਹੀ ਭਗਵੰਤ ਮਾਨ ਜੀ ਨੇ ਕਿਹਾ ਵੀ ਸਾਰੇ ਵਿਧਾਇਕਾਂ ਨੇ ਲੋਕਾਂ ਦੇ ਘਰ ਜਾ ਕੇ ਉਹਨਾਂ ਦੀ ਸਮੱਸਿਆ ਉਹਨਾਂ ਉਹਨਾਂ ਦੇ ਇਲਾਕੇ ਜਾ ਕੇ ਖੁਦ ਕਰਨਗੇ। ਲੱਗ ਰਿਹਾ ਵੀ ਵੱਡੀ ਵੱਡੀ ਮੁਹਿੰਮ ਦਾ ਲੋਕੀ ਲਾਹਾ ਵੀ ਲੈ ਰਹੇ ਆ।
ਨਹੀਂ ਲੈਣਾ ਚਾਹੀਦਾ ਵਾ, ਲਾਹਾ ਤਾਂ ਮਿਲਦਾ ਹੁੰਦਾ ਜੇ ਸਰਕਾਰ ਦੀ ਨੀਅਤ ਹੋਵੇ। ਜੇ ਦਫ਼ਤਰਾਂ 'ਚ ਏਸੀ ਏਸੀਆਂ 'ਚ ਬਹਿ ਕੇ,
ਨੀਅਤ ਨੀਅਤ ਸਪਸ਼ਟ ਹੈ, ਆਮ ਆਮ ਪਾਰਟੀ ਦੀ ਨੀਅਤ ਸਪਸ਼ਟ ਹੈ, ਤਾਂ ਹੀ ਲੋਕੀ ਲਾਹਾ ਲੈ ਰਹੇ।
ਦੇਖੋ ਗੱਲ ਸੁਣੋ ਮੇਰੀ, ਜਦੋਂ ਲੋਕ ਐਮ ਐਲ ਏ ਨੇ ਕਿਸੇ ਨੂੰ ਮਿਲਣਾ ਨਹੀਂ, ਐਮ ਐਲ ਏ ਨੇ ਲੋਕਾਂ ਦਾ ਪੌਣੇ ਪੰਜ ਸਾਲ ਬਾਅਦ ਜਾ ਕੇ ਸ਼ਕਲ ਦਿਖਾਉਣੀ ਹੈ, ਫਿਰ ਲੋਕਾਂ ਨੇ ਕੰਮ ਕਿਹਦੇ ਕੋਲ ਕਰਾਉਣਾ? ਲੋਕ ਕਾਹਦੇ ਲਈ ਤੁਹਾਨੂੰ ਨੁਮਾਇੰਦਗੀ ਦਿੰਦੇ ਆ ਹਲਕੇ ਦੀ? ਤਾਂ ਹੀ ਦਿੰਦੇ ਆ ਵੀ ਸਾਡਾ ਕੋਈ ਸਵਰੂਗਾ। ਜੇ ਇਲਾਕੇ ਦਾ ਕੋਈ ਸਵਾਰਨਾ ਨਹੀਂਗਾ, ਫਿਰ ਆਪਾਂ ਲੋਕਾਂ ਅੱਗੇ ਉਹਨਾਂ ਦੇ ਮੱਤ ਦੇ ਦਾਨ ਵੇਲੇ ਹੱਥ ਜੋੜਦੇ ਫਿਰਦੇ ਆ। ਵੋਟਾਂ ਵੇਲੇ ਨਾ ਹੱਥ ਜੋੜੋ, ਬਿਨਾਂ ਵੋਟਾਂ ਤੋਂ ਲੋਕਾਂ ਦੇ ਦਰਵਾਜ਼ੇ ਤੇ ਜਾਓ, ਲੋਕਾਂ ਨੂੰ ਪੁੱਛੋ ਵੀ ਤੁਹਾਡੀ ਕੀ ਸਮੱਸਿਆ, ਕਿਹੜੀ ਪ੍ਰੋਬਲਮ ਆ ਤੁਹਾਡੀ, ਹੱਲ ਕਰਦੇ ਆ।
ਲੱਗ ਰਿਹਾ ਹੁਣ ਪੰਜਾਬ ਦੀ ਜਿਹੜੀ ਜਨਤਾ ਹੈਗੀ, ਉਹਨੇ ਬੱਚੇ ਔਰ ਜਿਹੜੇ ਮਰੀਜ਼ ਹੈਗੇ ਹੁਣ ਸਰਕਾਰੀ ਹਸਪਤਾਲਾਂ ਦੇ ਜਾ ਕੇ ਔਰ ਆਮ ਕਲੀਨਿਕ ਜਾ ਕੇ ਤਾਂ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਨ ਲੱਗ ਪਏ ਨੇ।
ਦੇਖੋ, ਡੀਸੀ ਸਾਹਿਬਾਂ ਨੇ ਇੱਥੇ ਸਪੈਸ਼ਲ ਮੈਡੀਕਲ ਟੀਮ ਬੁਲਾਈ ਹੋਈ ਆ, ਜਿਹੜੀ ਔਰਤਾਂ ਦੇ ਕੈਂਸਰ ਦੇ ਪ੍ਰਤੀ ਜਿਹਦੇ ਅੰਦਰ ਕੋਈ ਲੱਗਦਾ ਵਾ ਵੀ ਇਹਨੂੰ ਇਹ ਪ੍ਰੋਬਲਮ ਹੋ ਸਕਦੀ ਆ, ਉਹ ਬਕਾਇਦਾ ਲੇਡੀ ਦੀ ਚੈੱਕਅਪ ਹੋ ਰਹੀ ਆ ਇੱਥੇ। ਇਹ ਸੋਚ ਆ, ਅਫਸਰ ਅੱਜ ਇਸ ਕੰਮ ਲਈ ਮੋਢੇ ਨਾਲ ਮੋਢਾ ਲਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਅੱਗੇ ਤੋਰ ਰਹੇ ਆ। ਇਸ ਕਰਕੇ ਅੱਜ ਅਫਸਰਾਂ ਦਾ ਵੀ ਇਸ ਗੱਲ ਲਈ ਪ੍ਰਸ਼ੰਸਾ ਕਰਨੀ ਜ਼ਰੂਰੀ ਆ, ਕਿਉਂਕਿ ਅਫਸਰ ਵੀ ਦੇਖਦੇ ਆ ਵੀ ਜਦੋਂ ਚੁਣੇ ਹੋਏ ਨੁਮਾਇੰਦੇ ਲੋਕਾਂ ਦੇ ਵਿੱਚ ਫਿਰਦੇ ਆ, ਉਦੋਂ ਅਫਸਰ ਵੀ ਆਪਣੇ ਕੰਮਾਂ ਨੂੰ ਅੱਗੇ ਵਧਾ ਰਹੇ ਆ ਅੱਜ।
ਸੋ ਮੌਜੂਦਾ ਮੇਰੇ ਨਾਲ DC madam Sakshi Sawhney madam, Punjab ਸਰਕਾਰ ਤੁਹਾਡੇ ਬਗੈਰਾ ਬੜੀ ਮੁਹਿੰਮ, ਲੋਕਾਂ ਨੂੰ ਲਾਹਾ ਮਿਲ ਰਿਹਾ। ਇੱਕ ਅੱਜ ਸਪੈਸ਼ਲ ਤੁਸੀਂ ਪਿੱਛੇ ਨਹੀਂ ਹਜੇ ਸੀਐਮਸੀ ਹਸਪੀਟਲ ਕੇ ਬ੍ਰੈਸਟ ਕੈਂਸਰ ਦੀ ਗੱਲ ਹੋਈ ਸੀ, ਲੱਗ ਰਿਹਾ ਇਸ ਮੁਹਿੰਮ ਦੇ ਵਿੱਚ ਉਦੋਂ ਨੂੰ Camp ਦਾ ਵੀ ਲੋਕਾਂ ਨੂੰ ਕਾਫੀ ਲਾਹਾ ਮਿਲ ਸਕਦਾ ਮਹਿਲਾਵਾਂ ਨੂੰ।
ਜੀ ਜੀ ਬਿਲਕੁਲ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਸੀਐਮਸੀ ਦੇ ਨਾਲ ਜਿਹੜੀ ਕੋਲੈਬੋਰੇਸ਼ਨ ਕੀਤੀ ਹੈ, ਉਹਦੇ ਵਿੱਚ ਜਿੱਥੇ ਵੀ ਸਾਡੇ ਕੈਂਪਸ ਲੱਗ ਰਹੇ ਹੈ, ਉਹਨਾਂ ਦੀ ਸਪੈਸ਼ਲ ਇੱਕ ਅਸੀਂ ਕੈਂਪਸ ਲਗਵਾ ਰਹੇ ਹੈਗੇ ਹੈ। ਔਰਤਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਤੁਹਾਡੇ ਬੂਹੇ ਤੇ ਹੀ ਅਸੀਂ ਆ ਕੇ ਜਿਹੜੇ ਚ- ਤੁਹਾਡੇ ਚੈੱਕਅਪ ਹੋਣੇ ਚਾਹੀਦੇ ਹੈ, ਕਿਉਂਕਿ ਕਾਫੀ ਲੋਕ ਜਾਣਦੇ ਨਹੀਂ ਹੈ ਜਾਂ ਇਸ ਬਾਰੇ ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ। ਹੁਣ ਜਿੱਦਾਂ ਕੈਂਪਸ ਦੇ ਵਿੱਚ ਸਾਡੇ ਹੁਣ ਤਿੰਨ ਕੈਂਪਸ ਦੇ ਵਿੱਚ ਇਹਨਾਂ ਨੇ ਚੈੱਕਅਪਸ ਕੀਤੇ ਹੈਗੇ ਹੈ। ਹੈਂਡ ਹੈਲਡ ਡਿਵਾਈਸ ਹੈ, ਪੂਰੀ ਪ੍ਰਾਈਵੇਸੀ ਹੈ, ਇਹ ਨਹੀਂ ਹੈ ਕਿ ਕਿਸੇ ਚੀਜ਼ ਦੀ ਸਾਨੂੰ ਸੰਗਣ ਦੀ ਲੋੜ ਹੈਗੀ ਹੈ। ਲੇਡੀਜ਼ ਦੀ ਟੀਮ ਆਈ ਹੋਈ ਹੈ ਤੇ ਅ, ਕਾਫੀ ਲੋਕਾਂ ਨੂੰ ਤਾਂ ਕਲੀਅਰ ਹੋ ਗਿਆ ਕਿ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਹੈ। ਜਿਨ੍ਹਾਂ ਨੂੰ ਸਾਨੂੰ ਲੱਗਿਆ ਕਿ ਉਹਨਾਂ ਦਾ ਡੈਂਸ ਟਿਸ਼ੂ ਹੈਗਾ ਹੈ, ਉਹਦਾ ਤਾਂ ਪਤਾ ਵੀ ਲੱਗਿਆ। ਹੁਣ ਕੁਝ ਮਾੜਾ ਹੋਣ ਤੋਂ ਪਹਿਲਾਂ ਉਹਨਾਂ ਦਾ ਜੋ ਵੀ ਟ੍ਰੀਟਮੈਂਟ ਹੈ, ਉਹ ਸ਼ੁਰੂ ਕੀਤਾ ਜਾ ਸਕਦਾ ਹੈਗਾ ਹੈ। ਇਹ ਅਰਲੀ ਜਿਹੜੀ ਸਕਰੀਨਿੰਗ ਹੈ, ਬਹੁਤ ਲਾਜ਼ਮੀ ਹੈ। ਅਰਲੀ ਅਰਲੀ ਜੇ ਪਤਾ ਲੱਗ ਜਾਏ ਤਾਂ ਫਿਰ ਬਹੁਤ ਬਚਾਅ ਹੋ ਜਾਂਦਾ ਹੈ। ਸੋ ਮੈਂ ਅ, ਤਾਂ ਹੀ ਸੀਐਮਸੀ ਦੇ ਨਾਲ ਅਸੀਂ ਮਿਲ ਕੇ ਇੱਥੇ ਇਹ ਸ਼ੁਰੂਆਤ ਕੀਤੀ ਹੈ। ਤਿੰਨ ਕੈਂਪਸ ਦੇ ਵਿੱਚ ਕਾਫੀ ਲੋਕਾਂ ਦੀ ਸਕਰੀਨਿੰਗ, ਕਾਫੀ ਔਰਤਾਂ ਦੀ ਸਕਰੀਨਿੰਗ ਹੋ ਚੁੱਕੀ ਹੈ।
ਇਸ ਤਰ੍ਹਾਂ ਦੇਖਦੇ ਹੋ ਜਿਹੜਾ ਸਰਕਾਰ ਦੁਆਰਾ ਪੰਜਾਬ ਸਰਕਾਰ ਤੁਹਾਡੇ ਦਾ ਲਗਾਤਾਰ ਲੋਕਾਂ ਦੀ ਕਾਫੀ ਲਾਹਾ ਲੈ ਰਹੇ ਆ। ਇੱਕ ਸੈਂਟਰੀ ਵੈਂਡਰ ਦੀ ਵੀ ਗੱਲ ਕੀਤੀ ਸੀ ਆ ਵੀ ਇਲਾਕੇ ਦੇ ਵਿੱਚ ਕਿ ਸੈਂਟਰੀ ਵੈਂਡਰ ਦੀ ਉਹਦੀ ਉਹ ਲੱਗੇ।
ਜੀ, ਸੋ ਅਸੀਂ ਅ, ਮੈਂ ਜਿਸ ਤਰ੍ਹਾਂ ਦੱਸਿਆ ਸੀਗਾ, ਅਸੀਂ ਜਿੰਨੇ ਵੀ ਸਾਡੀ ਪਬਲਿਕ ਪਲੇਸਿਸ ਹੈਗੇ ਹੈ, ਉੱਥੇ ਅਸੀਂ ਜਲਦ ਹੀ sanitary napkin vending machines with incinerator ਲੈ ਕੇ ਆ ਰਹੇ ਹੈਗੇ ਹੈ। ਪਲੱਸ ਜਿਹੜੇ breast feeding and nursing stations ਹੈਗੇ ਹੈ, ਉਹ ਅਸੀਂ ਜਲਦ ਇੰਟਰੋਡਿਊਸ ਕਰਨ ਜਾ ਰਹੇ ਹਾਂ। Thank.
ਕਿੱਸਾ ਦੇ ਦਿਓ, ਪੰਜਾਬ ਸਰਕਾਰ ਤੁਹਾਡੇ ਦੁਆਰ ਬੜੀ ਲੋਕੀ ਲਾਹਾ ਲੈ ਰਹੇ ਆ। ਲੱਗ ਰਿਹਾ ਵੀ ਜਿਹੜੀ ਸਕੀਮ ਹੈ ਮਾਨ ਸਰਕਾਰ ਦੀ ਬਹੁਤ ਵਧੀਆ ਸਕੀਮ ਆ ਹਰ ਬੰਦਾ।
ਮੈਂ ਸਮਝਦਾ ਜੀ ਅੱਜ ਦਾ ਦਿਨ ਇਸ ਤੋਂ ਵੱਡਾ ਕੋਈ ਉਪਰਾਲਾ ਹੋ ਹੀ ਨਹੀਂ ਸਕਦਾ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਚਾਲੀ ਮਹਿਕਮਿਆਂ ਦੇ ਜਿਹੜੇ ਮੁਲਾਜ਼ਮ ਹੈ, ਹਰੇਕ ਤੁਸੀਂ ਸਟਾਲ ਦੇ ਉੱਤੇ ਦੇਖੋ ਚਾਰ ਚਾਰ ਪੰਜ ਪੰਜ ਮੁਲਾਜ਼ਮ ਜਿਹੜੇ ਆ ਹਰੇਕ ਬੈਂਚ ਦੇ ਉੱਤੇ ਬੈਠੇ ਹੋਏ ਆ ਔਰ ਲੋਕਾਂ ਦੀ ਸਹੂਲਤ ਦੇ ਲਈ ਬੈਠੇ ਆ। ਤੁਸੀਂ ਦੇਖੋ ਇੰਨੀ ਗਰਮੀ ਦੇ ਵਿੱਚ ਜਿੱਥੇ ਲੋਕ ਉੱਥੇ ਦਫ਼ਤਰਾਂ ਵਿੱਚ ਜਾਂਦੇ ਸੀ, ਪਸੀਨੋ ਪਸੀਨ ਹੋ ਕੇ ਆਉਂਦੇ ਸੀ, ਉੱਥੇ ਕੀ ਹਾਂ ਖੱਜਲ ਖਵਾਰ ਵੀ ਹੁੰਦੇ, ਇੱਥੇ ਐਮਐਲਏ ਸਾਹਿਬ ਵੀ ਬੈਠੇ, ਡੀਸੀ ਸਾਹਿਬ ਵੀ ਬੈਠੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਇਹ ਸਾਰਾ ਕੰਮ ਹੋ ਰਿਹਾ ਔਰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਐਮਐਲਏ ਸਾਹਿਬ ਦਾ, ਬਹੁਤ ਵਧੀਆ ਉਪਰਾਲਾ ਮੈਂ ਸਮਝਦਾ।
ਖੱਜਲ ਖੁਆਰ ਵੀ ਹੁੰਦੇ ਸੀ। ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਇਹੀ ਕੰਮ ਲੋਕਾਂ ਨੂੰ ਜੇ ਖੱਜਲ ਖੁਆਰੀ ਦੀ ਗੱਲ ਕੀਤੀ, ਦਫ਼ਤਰਾਂ ਲੰਬੇ ਲਾਈਨਾਂ ਲੱਗਣਾ ਪੈਂਦਾ ਸੀ, ਪੈਸੇ ਰਿਸ਼ਵਤ ਵੀ ਦੇਣੀ ਪੈਂਦੀ, ਤਾਂ ਵੀ ਚੱਕਰ ਲੱਗਦੇ, ਕੰਮ ਤਾਂ ਵੀ ਨਹੀਂ ਹੁੰਦੇ ਸੀ।
ਹਾਂ ਬਿਲਕੁਲ ਬਿਲਕੁਲ।
ਹੁਣ ਮੌਕੇ ਤੇ ਪੰਦਰਾਂ ਅੱਧੇ ਘੰਟੇ ਕੰਮ ਲੋਕਾਂ ਦੇ ਹੋ ਰਹੇ।
ਦੇਖੋ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਤੇ ਆਈ ਹੀ ਇਸ ਮੁੱਦੇ ਦੇ ਉੱਤੇ ਹੈ ਕਿ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਆਪਾਂ, ਔਰ ਕਾਫੀ ਹੱਦ ਤੱਕ ਮੈਂ ਸਮਝਦਾ ਸੱਤਰ ਅੱਸੀ ਪਰਸੈਂਟ ਜਿਹੜਾ ਭ੍ਰਸ਼ਟਾਚਾਰ ਪੰਜਾਬ ਸਰਕਾਰ ਨੇ ਖਤਮ ਕਰਤਾ ਹੈ। ਫਿਰ ਵੀ ਜਿਹੜੇ ਥੋੜ੍ਹੇ ਬਹੁਤੇ ਮੁਲਾਜ਼ਮ ਰਹਿੰਦੇ ਆ, ਜਿਹੜੇ ਸਾਡੇ ਨੋਟਿਸ ਵਿੱਚ ਨਹੀਂ ਹੈਗੇ, ਅੰਦਰ ਖਾਤੇ ਕਰ ਰਹੇ, ਉਹ ਵੀ ਜਲਦ ਤੋਂ ਜਲਦ ਪਕੜੇ ਵੀ ਜਾਣਗੇ, ਉਹ ਭ੍ਰਸ਼ਟਾਚਾਰ ਖਤਮ ਵੀ ਹੋਏਗਾ। ਇਹ ਆਪਕੀ ਸਰਕਾਰ ਆਪਕੇ ਦੁਆਰ ਦਾ ਮਤਲਬ ਹੀ ਇਹੀ ਹੈ ਕਿ ਭ੍ਰਸ਼ਟਾਚਾਰ ਮੁਕਤ, ਇੱਕ ਤਾਂ ਲੋਕਾਂ ਨੂੰ ਖੱਜਲ ਖਰਾਬੀ ਨਾ ਹੋਵੇ ਔਰ ਦੂਸਰਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਨਾ ਦੇਣੀ ਪਵੇ। ਸੋ ਮਾਨਯੋਗ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਔਰ ਸਾਡੇ ਪੰਜਾਬ ਦੇ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਅੱਜ ਸਵੇਰ ਤੋਂ ਹੀ ਦੇਖੋ ਅੱਠ ਵਜੇ ਤੋਂ ਇੱਥੇ ਰਸ਼ ਲੱਗਾ ਹੋਇਆ, ਹਜ਼ਾਰਾਂ ਹੀ ਲੋਕ ਕੰਮ ਕਰਵਾ ਚੁੱਕੇ ਆ ਔਰ ਹਜ਼ਾਰਾਂ ਹੀ ਲੋਕ ਇੱਥੇ ਆ ਰਹੇ। ਤੁਸੀਂ ਦੇਖੋ ਕਿੰਨਾ ਭਰਿਆ ਪਿਆ ਔਰ ਸਾਕਸ਼ਾਤ ਆਪ ਸਮਝ ਲਓ ਡੀਸੀ ਸਾਹਿਬ ਉਹ ਆਪ ਖੁਦ ਬੈਠੇ ਹੈ ਤੇ ਉਸ ਤੋਂ ਇਲਾਵਾ ਐਮਐਲਏ ਸਾਹਿਬ ਵੀ ਆ ਬੈਠੇ ਆ। ਸੋ ਮੈਂ ਤੁਹਾਡਾ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਸਵੇਰ ਤੋਂ ਹੀ ਤੁਸੀਂ ਸਾਰਿਆਂ ਦੀ ਕਵਰੇਜ ਕਰ ਰਹੇ ਹੋ। DainikSavera ਦੀ ਟੀਮ ਦਾ, ਸਾਰੀ ਟੀਮ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਸੋ ਲੋਕ ਮੌਜੂਦ ਆ ਜਿਨ੍ਹਾਂ ਦੇ ਪੰਜਾਬ ਸਰਕਾਰ ਤੁਹਾਡੇ ਦੁਆਰ ਦੇ ਜਿਹੜੇ ਪਹਿਲਾਂ ਕੰਮ ਨਹੀਂ ਹੋਏ ਸੀ, ਇੱਥੇ ਆ ਕੇ ਕੁਝ ਹੀ ਸਮੇਂ ਦੇ ਵਿੱਚ ਕੰਮ ਹੋਇਆ। ਕੀ ਨਾਮ ਤੁਹਾਡਾ?
ਹਾਂਜੀ,
ਕੀ ਨਾਮ ਤੁਹਾਡਾ?
ਚੰਪਾ ਦੇਵੀ।
ਕੀ ਕੰਮ ਕਰਾਉਣਾ ਸੀ? ਕੀ ਕੰਮ ਕਰਾਉਣਾ ਸੀ?
ਸਿਟੀਜ਼ਨ। ਅਸੀਂ ਕੰਮ ਚੱਪਲਾਂ ਦਾ, ਚੱਪਲਾਂ ਬਣਾਉਂਦੇ ਆ।
ਹਾਂ ਹਾਂਜੀ, ਅੱਛਾ, ਹੋ ਗਿਆ ਕੰਮ?
ਹਾਂਜੀ।
ਪਹਿਲਾਂ ਨਹੀਂ ਹੋਇਆ ਸੀ,
ਨਹੀਂ, ਪਹਿਲੇ ਨਹੀਂ, ਹੁਣ ਵੀ ਆਂਦੇ ਹੀ ਕਰਾਤਾ ਸਰ।
ਨਾਲ ਹੀ ਆਂਦੀ ਕੰਮ ਹੋ ਗਿਆ।
ਆਂਦੇ ਹੀ
ਲੱਗ ਰਿਹਾ ਭਗਵੰਤ ਮਾਨ ਸਰਕਾਰ ਕੰਮ ਵਧੀਆ ਕਰ ਰਹੀ ਹੈ।
ਵਧੀਆ ਕਰ ਰਹੀ ਹੈ, ਬਹੁਤ ਵਧੀਆ।
ਤੇ ਪਹਿਲਾਂ ਕਾਫੀ ਚੱਕਰ ਲਗਾਏ ਪਏ ਤੁਹਾਨੂੰ, ਪਹਿਲਾਂ ਕਾਫੀ ਚੱਕਰ ਲਗਾਉਣੇ ਪਏ ਸੀ ਲੋਕਾਂ ਦੇ,
ਨਹੀਂ ਨਹੀਂ ਨਹੀਂ, ਕੋਈ ਇੱਥੇ ਆਂਦੇ ਹੀ ਮੇਰਾ ਆਂਦੇ ਹੀ ਬਣਵਾਤਾ, ਮਜਬੂਰੀ ਦੇਖ ਕੇ ਬਹੁਤ ਵਧੀਆ ਕੀਤਾ।
ਸੌਖੇ ਕੰਮ ਜਲਦੀ ਹੋ ਗਿਆ। ਤੁਸੀਂ ਕੀ ਬਣਾਇਆ? ਕੀ ਬਣਾਇਆ ਤੁਸੀਂ?
ਇਹ ਸਿਟੀਜ਼ਨ ਕਾਰਡ ਹੈਗਾ।
ਪਹਿਲਾਂ ਨਹੀਂ ਬਣਿਆ ਸੀ, ਇੱਥੇ ਆਂਦੇ ਹੀ ਬਣ ਗਿਆ ਜਿਹੜਾ।
ਹਾਂ, ਇਹ ਅੱਧਾ ਘੰਟਾ ਲੱਗਿਆ ਵੱਧ ਤੋਂ ਵੱਧ।
ਕਿੰਨਾ ਸਮਾਂ, ਕਿੰਨਾ ਟਾਈਮ ਲੱਗਾ? ਹਾਂ, ਪਹਿਲਾਂ ਨਹੀਂ ਬਣਿਆ ਸਾਡਾ।
ਨਾ ਕਰਨੀ ਬਣਾਈ।
ਸੋ ਇਹ ਲੋਕ ਹੈ ਜਿਹੜੇ ਕਾਫੀ ਜਿਹੜੇ ਦਿਨਾਂ ਤੋਂ ਉਹਨਾਂ ਦੇ ਕੰਮ ਨਹੀਂ ਹੁੰਦੇ ਸੀ, ਧੱਕੇ ਖਾਂਦੇ ਸੀ ਦਫ਼ਤਰਾਂ ਜਾ ਕੇ, ਲੇਕਿਨ ਇੱਥੇ ਆਂਦੇ ਸਾਰੀ ਕੁਛ ਹੀ ਮਿੰਟਾਂ ਦੇ ਵਿੱਚ ਇਹਨਾਂ ਦੇ ਹਲਕਾ ਵਿਧਾਇਕ ਨਾਸੀ ਕਿ ਅਸ਼ੋਕ ਪ੍ਰਸ਼ੇ ਪੱਪੀ ਮੈਡਮ ਜਿਹੜੇ ਲੁਧਿਆਣਾ ਜ਼ਿਲ੍ਹਾ ਡਿਸਟ੍ਰਿਕਟ ਡੀਸੀ ਦੇ ਮੈਂ DC Sakshi Sawhney ਵਾਲਾ ਸਰਕਾਰ ਦਾ ਵਧੀਆ ਕੰਮ ਜਿਹੜੀ ਗੱਲ ਕੀਤੀ ਹੈ, ਸਰਕਾਰ ਦਾ ਵਧੀਆ ਕੰਮ ਹੈ,
ਬਹੁਤ ਵਧੀਆ ਕੰਮ, ਬਹੁਤ ਪਸੰਦ ਆਇਆ ਸਾਨੂੰ। ਮੈਂ ਕੋ ਹਜ਼ਾਰਾਂ ਸਾਲ ਸਰਕਾਰਾਂ ਰਵੇ।
ਇੱਦਾਂ ਦੇ ਕੰਮ ਵਧੀਆ ਕਰ ਰਹੀ ਸਰ ਪੰਜਾਬ
ਹਾਂ,
ਪੰਜਾਬ ਦਾ ਵਧੀਆ।
ਸਰਕਾਰ। ਤਸੱਲੀ ਤੁਹਾਨੂੰ ਪੂਰੀ ਸੰਤੁਸ਼ਟ ਹੈ ਉਹ ਕੰਮ ਦੇ?
ਹਾਂਜੀ, ਸੰਤੁਸ਼ਟੀ ਹੈਗੀ ਬਹੁਤ ਵਧੀਆ।
ਸੰਤੁਸ਼ਟੀ ਹੈ ਜੀ ਸਾਨੂੰ, ਬਿਲਕੁਲ ਸੰਤੁਸ਼ਟੀ।
ਸੋ ਲੋਕਾਂ ਦੀ ਸੰਤੁਸ਼ਟੀ ਹੈ ਵੀ ਇੱਥੇ ਆ ਕੇ ਜਿਹੜੇ ਪੰਜਾਬ ਸਰਕਾਰ ਤੁਹਾਡੇ ਦੁਆਰਾ ਜਿਹੜੇ ਕੰਮ ਹੋ ਰਹੇ ਆ, ਕਿਤੇ ਨਾ ਕਿਤੇ ਆ ਕੇ ਆਮ ਜਨਤਾ ਨੂੰ ਇਸ ਦਾ ਕਾਫੀ ਲਾਹਾ ਮਿਲ ਰਿਹਾ ਤੇ ਇੱਦਾਂ ਦੇ ਜਿਹੜੇ ਕੰਮ ਹੈ ਪੰਜਾਬ ਸਰਕਾਰ ਤੁਹਾਡੇ ਦੁਆਰ ਦੀ ਸਕੀਮਾਂ ਲਗਾਤਾਰ ਜਾਰੀ ਰਹਿਣਗੇ ਤੇ ਆਮ ਜਿਹੜੇ ਲੋਕਾਂ ਨੂੰ ਕਾਫੀ ਫਾਇਦਾ ਮਿਲ ਗਿਆ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਆਖਿਰ ਪੰਜਾਬ ਸਰਕਾਰ ਤੁਹਾਡੇ ਦੁਆਰ ਦੀ ਸਕੀਮ ਕਿਉਂ ਆ ਰਹੀ ਹੈ। ਜ਼ਿਲ੍ਹਾ ਲੁਧਿਆਣਾ ਦੇ ਡੀਸੀ ਸਾਹਿਬਾ ਮੈਡਮ ਸਾਕਸ਼ੀ ਸਾਹਨੀ ਦੇ ਨਾਲ ਵਿਧਾਇਕ ਅਸ਼ੋਕ ਪ੍ਰਸ਼ੇ ਪੱਪੀ, ਪੰਜਾਬ ਸਰਕਾਰ ਤੁਹਾਡੇ ਦਾ ਲਗਾਤਾਰ ਕਿਤੇ ਨਾ ਕਿਤੇ ਜਿਹੜਾ ਅੱਜ ਆਮ ਲੋਕਾਂ ਨੂੰ ਇਸ ਦਾ ਫਾਇਦਾ ਮਿਲਿਆ ਤਾਂ ਕਿਤੇ ਨਾ ਕਿਤੇ ਆ ਕੇ ਅੱਜ ਖਾਸ ਕਰਕੇ ਉਹਨਾਂ ਮਹਿਲਾ ਜਿਹੜੀ ਬ੍ਰੈਸਟ ਕੈਂਸਰ ਨਾਲ ਪੀੜਿਤ ਹੈ ਜਾਂ ਉਹਨਾਂ ਨੂੰ ਕੋਈ ਸ਼ਿਕਾਇਤ ਹੈ ਤਾਂ ਬਕਾਇਦਾ ਅੱਜ ਉਸ ਉਹਨਾਂ ਔਰਤਾਂ ਵਾਸਤੇ ਇੱਥੇ ਸਪੈਸ਼ਲ ਇੱਕ ਡੀਸੀ ਸਾਹਿਬਾ ਵੱਲੋਂ ਇੱਕ ਮੈਡੀਕਲ Camp ਦਾ ਵੀ ਆਰਗੇਨਾਈਜ਼ ਕੀਤਾ ਗਿਆ। ਕਿਤੇ ਨਾ ਕਿਤੇ ਆ ਕੇ ਪੰਜਾਬ ਸਰਕਾਰ ਜਿਹੜੀ ਮੁਹਿੰਮ ਹੈ ਉਹ ਆਮ ਲੋਕਾਂ ਵਿੱਚ ਇਸ ਕਾਫੀ ਜ਼ਿਆਦਾ ਲੋਕਾਂ ਨੂੰ ਲਾਹਾ ਮਿਲ ਰਿਹਾ, ਤਾਂ ਕਿਤੇ ਨਾ ਕਿਤੇ ਆ ਕੇ ਇਸ ਦਾ ਜਿਹੜੀ Camp ਲੱਗਦੇ ਆ ਤੇ ਆਮ ਬੜੇ ਲੋਕੀ ਇੱਥੇ ਲਗਾਤਾਰ ਪਹੁੰਚ ਰਹੇ ਤੇ ਆਪਣੀ ਜਿਹੜੀਆਂ ਮੁਸ਼ਕਲਾਂ ਦਾ ਨਿਪਟਾਰਾ ਕੁਛ ਹੀ ਮਿੰਟਾਂ 'ਚ ਕਰਕੇ ਪੰਜਾਬ ਦੀ ਮਾਂ ਸਰਕਾਰ ਦਾ ਧੰਨਵਾਦ ਵੀ ਜਤਾ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।